ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਹ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਨੂੰ ਕੋਟ-ਕੋਟ ਪ੍ਰਣਾਮ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੱਕ ਗਰੀਬ ਦੀ ਮਦਦ ਕੀਤੀ ਤੇ ਉਸ ਦੇ ਬੱਚੇ ਦੀ ਜਾਨ ਬਚ ਸਕੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਭਰਨਾ। ਸਾਧ ਸੰਗਤ ਜੀ, ਉਹ ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਸਭ ਦੀ ਮਦਦ ਕਰਦੇ ਨੇ। ਉਹ ਹਰ ਇੱਕ ਬੱਚੇ ਦੇ ਸਾਰੇ ਦੁੱਖ ਸੁੱਖ ਸਭ ਜਾਣਦੇ ਨੇ। ਉਹ ਸਭ ਦੀਆਂ ਦਿੱਕਤਾਂ ਪਰੇਸ਼ਾਨੀਆਂ ਤੋਂ ਵਾਕਫ ਹੁੰਦੇ ਨੇ, ਸਭ ਦੇ ਦੁੱਖਾਂ ਨੂੰ ਦੂਰ ਕਰਦੇ ਨੇ, ਸਮਾਂ ਆਉਣ ਤੇ ਸਭ ਤੇ ਕਿਰਪਾ ਕਰਦੇ ਨੇ। ਪਰ ਸਾਧ ਸੰਗਤ ਜੀ, ਜੇਕਰ ਆਪਾਂ ਉਸ ਪਰਮਾਤਮਾ ਵਾਹਿਗੁਰੂ ਦੇ ਨਾਲ ਪ੍ਰੇਮ ਪ੍ਰੀਤੀ ਪਾਵਾਂਗੇ, ਜੇਕਰ ਆਪਾਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪਾਂਗੇ ਤਾਂ ਹੀ ਆਪਣੇ ਤੇ ਕਿਰਪਾ ਹੋਵੇਗੀ। ਜੇਕਰ ਆਪਾਂ ਉਸ ਪਰਮਾਤਮਾ ਨੂੰ ਭੁੱਲੇ ਰਵਾਂਗੇ, ਆਪਾਂ ਉਸ ਪਰਮਾਤਮਾ ਦਾ ਕਦੇ ਨਾਮ ਨਹੀਂ ਜਪਾਂਗੇ, ਤਾਂ ਉਹ ਵਾਹਿਗੁਰੂ ਵੀ ਆਪਣੇ ਤੋਂ ਦੂਰ ਹੋ ਜਾਣਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮੁਸੀਬਤਾਂ ਆ ਜਾਣਗੀਆਂ, ਜਿਹੜੀਆਂ ਕਿ ਜੇਕਰ ਆਪਾਂ ਉਸ ਪਰਮਾਤਮਾ ਦਾ ਨਾਮ ਨਾ ਜਪਿਆ, ਉਸ ਪਰਮਾਤਮਾ ਦੇ ਲੜ ਨਾ ਲੱਗੇ, ਤਾਂ ਆਪਣਾ ਜ਼ਿੰਦਗੀ ਭਰ ਪਿੱਛਾ ਨਹੀਂ ਛੱਡਣਗੀਆਂ। ਕਿਉਂਕਿ ਸਾਧ ਸੰਗਤ ਜੀ, ਸਾਰੀਆਂ ਬੁਰੀਆਂ ਬਲਾਵਾਂ ਤੇ ਦੁੱਖ ਕਸ਼ਟ ਜਿੱਥੇ ਉਸ ਵਾਹਿਗੁਰੂ ਦਾ ਨਾਮ ਲਿਆ ਜਾਂਦਾ ਏ, ਉੱਥੋਂ ਡਰਦੇ ਨੇ, ਉਸ ਜਗ੍ਹਾ ਤੇ ਉਹ ਵਾਸਾ ਨਹੀਂ ਕਰਦੇ। ਉਹ ਸਿਰਫ ਉਸ ਜਗ੍ਹਾ ਤੇ ਆਪਣੀ ਰਹਿੰਦੇ ਹਨ, ਆਪਣੀ ਜਗ੍ਹਾ ਬਣਾਉਂਦੇ ਹਨ ਜਿੱਥੇ ਪਰਮਾਤਮਾ ਦਾ ਨਾਮ ਨਹੀਂ ਲਿਆ ਜਾਂਦਾ ਤੇ ਨਸ਼ਾ ਤੇ ਹੋਰ ਗਲਤ ਕੰਮ ਕੀਤੇ ਜਾਂਦੇ ਹਨ। ਉੱਥੇ ਉਹਨਾਂ ਦਾ ਰਹਿਣ ਦਾ ਸੌਖਾ ਤਰੀਕਾ ਹੁੰਦਾ ਹੈ, ਉੱਥੇ ਉਹਨਾਂ ਦਾ ਵਾਸਾ ਹੋ ਜਾਂਦਾ ਹੈ, ਕਿਉਂਕਿ ਸਭ ਮਾੜੀਆਂ ਤੇ ਭੈੜੀਆਂ ਬਲਾਵਾਂ ਉਸ ਪਰਮਾਤਮਾ ਦੇ ਨਾਮ ਤੋਂ ਡਰਦੀਆਂ ਨੇ। ਉਸ ਪਰਮਾਤਮਾ ਦਾ ਜਿੱਥੇ ਜਾਪ ਹੁੰਦਾ ਹੈ ਉਸ ਵਾਹਿਗੁਰੂ ਦੇ ਨਾਮ ਦਾ, ਉੱਥੇ ਉਹ ਨੇੜੇ ਵੀ ਨਹੀਂ ਆਉਂਦੀਆਂ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਦੀ ਇੱਕ ਹੱਡ ਬੀਤੀ ਜੋ ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਇੱਕ ਗਰੀਬ ਪਰਿਵਾਰ ਦੀ ਹੱਡ ਬੀਤੀ ਹੈ। ਸਾਧ ਸੰਗਤ ਜੀ, ਇਹ ਪਰਿਵਾਰ ਬਹੁਤ ਹੀ ਗਰੀਬ ਤੇ ਇਹਨਾਂ ਦਾ ਗੁਜ਼ਾਰਾ ਘਰ ਵਿੱਚ ਦਿਹਾੜੀ ਕਰਕੇ ਹੁੰਦਾ ਸੀ। ਪਰ ਸਾਧ ਸੰਗਤ ਜੀ, ਇਹ ਆਪ ਇੱਕ ਦੋਵੇਂ ਜੀ ਆਪ, ਇੱਕ ਪਤੀ ਪਤਨੀ ਤੇ ਇੱਕ ਇਹਨਾਂ ਦਾ ਬੇਟਾ, ਤਿੰਨ ਪਰਿਵਾਰ ਵਿੱਚ ਜੀ ਸਨ ਤੇ ਇਹ ਇਹਨਾਂ ਦੇ ਪਤੀ ਸਨ ਜਿਹੜੇ ਭੈਣ ਜੀ ਦੇ, ਉਹ ਦਿਹਾੜੀ ਦੱਪਾ ਕਰਦੇ ਸਨ। ਪਰ ਬਾਬਾ ਦੀਪ ਸਿੰਘ ਜੀ ਦੀ ਇਹਨਾਂ ਤੇ ਬਹੁਤ ਕਿਰਪਾ ਸੀ। ਉਹ ਵਾਹਿਗੁਰੂ ਨੂੰ ਬਹੁਤ ਮੰਨਦੇ ਸਨ, ਦਿਹਾੜੀ ਕਰਕੇ ਗੁਜ਼ਾਰਾ ਕਰਦੇ ਸਨ, ਪਰ ਫਿਰ ਵੀ ਹਰ ਮਹੀਨੇ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਦਸਵੰਧ ਜ਼ਰੂਰ ਕੱਢਦੇ ਸਨ। ਕਿਉਂਕਿ ਸਾਧ ਸੰਗਤ ਜੀ, ਦਸਵੰਧ ਕੱਢਣ ਦੇ ਲਈ ਆਪਣੇ ਕੋਲ ਕੋਈ ਜ਼ਿਆਦੀ ਮਾਇਆ ਦੀ ਜ਼ਰੂਰਤ ਨਹੀਂ ਹੁੰਦੀ। ਉਹਦੇ ਲਈ ਤਾਂ ਬਸ ਆਪਣਾ ਦਿਲ ਤੇ ਆਪਣਾ ਮਨ ਸੁੱਚਾ ਹੋਣਾ ਚਾਹੀਦਾ ਹੈ।
ਕਿਉਂਕਿ ਜੇ ਮਹਾਰਾਜ ਜ਼ਿਆਦੀ ਮਾਇਆ ਨਾਲ ਕੋਈ ਜ਼ਿਆਦਾ ਖੁਸ਼ ਨਹੀਂ ਹੁੰਦੇ, ਉਹ ਤਾਂ ਦੇਣ ਵਾਲੇ ਦੀ ਨੀਤ ਵੇਂਹਦੇ ਨੇ ਕਿ ਇਹ ਕਿੰਨੇ ਸੱਚੇ ਮਨ ਨਾਲ ਦੇ ਰਿਹਾ ਹੈ। ਸੋ ਸਾਧ ਸੰਗਤ ਜੀ, ਜੇਕਰ ਆਪਾਂ ਸੱਚੇ ਮਨ ਨਾਲ ਦੇ ਰਹੇ ਹਾਂ ਤੇ ਗਰੀਬ ਦੀ ਝੁੱਗੀ ਵਿੱਚੋਂ ਦਿੱਤਾ ਹੋਇਆ 1 ਰੁਪਈਆ ਵੀ ਪੂਰਾ ਉਸ ਦਾ ਲੇਖੇ ਲੱਗੇਗਾ। ਜੇਕਰ ਆਪਾਂ ਬੜੇ ਹੰਕਾਰ ਨਾਲ ਦੇ ਰਹੇ ਹਾਂ, ਚਾਹੇ ਆਪਾਂ ਲੱਖਾਂ ਰੁਪਈਏ ਦਾਨ ਕਰ ਦਈਏ, ਪਰ ਫਿਰ ਵੀ ਆਪਣਾ ਉਹ ਕਿਸੇ ਲੇਖੇ ਨਹੀਂ ਲੱਗਣਾ। ਤੇ ਸਾਧ ਸੰਗਤ ਜੀ, ਇਹੋ ਜਿਹੀ ਕਿਰਪਾ ਤਾਂ ਕਿਸੇ ਵਿਰਲੇ ਬੰਦੇ ਤੇ ਹੀ ਉਹ ਵਾਹਿਗੁਰੂ ਕਰਦਾ ਹੈ ਕਿ ਇੰਨੀ ਗਰੀਬੀ ਵਿੱਚੋਂ ਵੀ ਉਹ ਹੌਸਲਾ ਰੱਖ ਕੇ ਮਿਹਨਤ ਦੀ ਕਮਾਈ ਕਰਕੇ ਵੀ ਉਸ ਵਾਹਿਗੁਰੂ ਦਾ ਦਸਵੰਧ ਕੱਢੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਉਹਨਾਂ ਦੇ ਘਰ ਦਾ ਗੁਜ਼ਾਰਾ ਬਹੁਤ ਵਧੀਆ ਚੱਲ ਰਿਹਾ ਸੀ, ਪਰ ਇੱਕ ਦਿਨ ਉਹਨਾਂ ਦਾ ਜਿਹੜਾ ਬੇਟਾ ਸੀ, ਉਹ ਕਾਲਜ ਵਿੱਚ ਪੜ੍ਹਨ ਜਾ ਰਿਹਾ ਸੀ। ਰਸਤੇ ਵਿੱਚ ਉਸ ਦੇ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ ਕਿਸੇ ਗੱਡੀ ਨਾਲ ਤੇ ਉਸ ਦੇ ਸਿਰ ਤੇ ਸੱਟ ਲੱਗ ਗਈ। ਜਦੋਂ ਉਸ ਨੂੰ ਚੱਕ ਕੇ ਹਸਪੀਟਲ ਲੈ ਗਏ ਜਿਹੜੇ ਨੇੜੇ ਦੇ ਲੋਕ ਸੀ, ਤਾਂ ਉੱਥੇ ਡਾਕਟਰ ਨੇ ਕਿਹਾ ਕਿ ਇਸ ਦੇ ਸਿਰ ਦਾ ਆਪਰੇਸ਼ਨ ਹੋਏਗਾ। ਪਰ ਸਾਧ ਸੰਗਤ ਜੀ, ਉਹ ਇੱਕ ਗਰੀਬ ਪਰਿਵਾਰ ਇੰਨੀ ਪੇਮੈਂਟ ਇੱਕੋ ਵਾਰ ਕਿਵੇਂ ਜਮ੍ਹਾਂ ਕਰਵਾ ਸਕਦੇ ਸਨ? ਡਾਕਟਰ ਨੇ ਘੱਟੋ ਘੱਟ 1.5-2 ਲੱਖ ਰੁਪਈਆ ਉਹਨਾਂ ਨੂੰ ਜਮ੍ਹਾਂ ਕਰਵਾਉਣ ਲਈ ਕਿਹਾ, ਪਰ ਉਹਨਾਂ ਵਿਚਾਰੇ ਗਰੀਬਾਂ ਕੋਲ ਤਾਂ ਉਸ ਸਮੇਂ 50,000 ਰੁਪਈਆ ਵੀ ਨਹੀਂ ਸੀ। ਉਹ ਭੈਣ ਜੀ ਕਹਿੰਦੇ ਕਿ ਅਸੀਂ ਬਹੁਤ, ਮੈਂ ਤਾਂ ਰੋਈ ਖਪੀ, ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਵੀ ਲਾਈਆਂ। ਕਹਿੰਦੇ ਮੇਰੇ ਪਤੀ ਨੇ ਜਿੱਧਰ ਜਿੱਧਰ ਕੰਮ ਕਰਦੇ ਸੀ, ਜੋ ਉਹਦੇ ਕੋਈ ਜਾਣਕਾਰ ਸੀ, ਸਾਰਿਆਂ ਦੇ ਘਰਾਂ ਵਿੱਚ ਗਏ ਵੀ ਕਿਸੇ ਕੋਲੋਂ 5, ਕਿਸੇ ਕੋਲੋਂ 10,000 ਰੁਪਈਆ ਮਿਲ ਸਕੇ ਤੇ ਸਾਡੇ ਪੁੱਤਰ ਦੀ ਜਾਨ ਬਚ ਸਕੇ। ਪਰ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਜ਼ਮਾਨੇ ਦਾ ਆਪਾਂ ਨੂੰ ਪਤਾ ਏ, ਉਸ ਵਿਚਾਰੇ ਗਰੀਬ ਦੀ ਕਿਸੇ ਨੇ ਨਾ ਸੁਣੀ, ਸਾਰਿਆਂ ਨੇ ਹੀ ਉਸ ਨੂੰ ਪਿੱਛਾ ਦਿਖਾਇਆ, ਕਿਉਂਕਿ ਸਾਰਿਆਂ ਨੂੰ ਇਹ ਸੀ ਵੀ ਇਹ ਕਰਜ਼ਾ ਚੁੱਕ ਰਿਹਾ ਏ ਤੇ ਦਿਹਾੜੀਦਾਰ ਬੰਦਾ, ਇਹਨੇ ਸਾਡੇ ਕਿਹੜੇ ਵਾਪਸ ਕਰਨੇ ਨੇ। ਅੱਜ ਕੱਲ੍ਹ ਦੁਨੀਆ ਵਿੱਚ ਬਹੁਤ ਜ਼ਿਆਦਾ ਹੰਕਾਰੀ ਬੰਦੇ ਰਹਿੰਦੇ ਹਨ, ਜਿਨ੍ਹਾਂ ਕੋਲ ਪੈਸੇ ਹੋਣ ਦੇ ਬਾਵਜੂਦ ਵੀ ਗਰੀਬ ਵੇਖ ਕੇ ਉਹਨਾਂ ਦਾ ਆਸਰਾ ਨਹੀਂ ਬਣਦੇ, ਉਹਨਾਂ ਨੂੰ ਨਾਂਹ ਕਰ ਦਿੰਦੇ ਨੇ। ਪਰ ਵਾਹਿਗੁਰੂ ਦੀ ਕਿਰਪਾ ਸਦਕਾ ਉਹਨਾਂ ਕੋਲ, ਵਾਹਿਗੁਰੂ ਦੀ ਬਖਸ਼ਿਸ਼ ਸਦਕਾ ਉਹਨਾਂ ਤੇ ਇਹ ਦਿਨ ਹੁੰਦੇ ਹਨ। ਕਦੇ ਵੀ ਕਿਸੇ ਗਰੀਬ ਨੂੰ ਆਪਣੇ ਦਰ ਤੋਂ ਖਾਲੀ ਨਾ ਮੋੜਿਓ, ਕਿਉਂਕਿ ਹੋ ਸਕਦਾ ਹੈ ਕਿ ਉਸ ਪਰਮਾਤਮਾ ਨੇ ਉਸ ਦੇ ਹਿੱਸੇ ਦਾ ਇੰਨਾ ਪੈਸਾ ਜਾਂ ਇੰਨੀ ਚੀਜ਼ ਤੁਹਾਨੂੰ ਦਿੱਤੀ ਹੋਵੇ, ਜਿਹੜੀ ਉਹ ਪਰਮਾਤਮਾ ਨੇ ਉਹ ਤੁਹਾਡੇ ਦਰ ਤੇ ਉਹਨੂੰ ਭੇਜਿਆ ਹੈ ਆਪਦਾ ਹਿੱਸਾ ਲੈਣ ਲਈ। ਜੇਕਰ ਤੁਸੀਂ ਉਹਨੂੰ ਉਸ ਸਮੇਂ ਨਾਂਹ ਕਰ ਦਿੱਤੀ ਤਾਂ ਪਤਾ ਨਹੀਂ ਕਿ ਤੁਹਾਡੇ ਨਾਲ ਅੱਗੇ ਆਉਣ ਵਾਲੇ ਸਮੇਂ ਵਿੱਚ ਕੀ ਹੋਵੇਗਾ। ਹੋ ਸਕਦਾ ਹੈ ਕਦੇ ਆਪਣੇ ਤੇ ਵੀ ਮਾੜਾ ਟਾਈਮ ਆ ਜਾਵੇ, ਇਸ ਲਈ ਉਸ ਵਾਹਿਗੁਰੂ ਤੋਂ ਡਰ ਕੇ ਰਿਹਾ ਕਰੋ। ਸੋ ਸਾਧ ਸੰਗਤ ਜੀ, ਉਹ ਭਾਈ ਸਾਹਿਬ ਵਿਚਾਰਿਆਂ ਨੂੰ ਕਿਸੇ ਨੇ ਬਾਂਹ ਨਾ ਫੜਾਈ, ਬਹੁਤ ਪਰੇਸ਼ਾਨ ਸਨ। ਉਹ ਭੈਣ ਜੀ ਕਹਿੰਦੇ ਕਿ ਉਸੇ ਦਿਨ ਹੀ ਹਸਪੀਟਲ ਵਿੱਚ ਇੱਕ ਨਿਹੰਗ ਸਿੰਘ ਆਏ, ਚਾਰ ਜਣੇ। ਕਹਿੰਦੇ ਮੇਰੇ ਕੋਲ ਆ ਗਏ, ਮੈਂ ਰੋ ਰਹੀ ਸੀ, ਮੇਰੇ ਕੋਲ ਆ ਕੇ ਬੈਠੇ, ਮੈਨੂੰ ਪੁੱਛਿਆ ਕਿ ਬੀਬੀ ਕੀ ਗੱਲ ਏ, ਤੁਸੀਂ ਕਿਉਂ ਰੋ ਰਹੇ ਹੋ? ਕਹਿੰਦੇ ਮੈਂ ਉਹਨਾਂ ਨੂੰ ਸਾਰੀ ਆਪਣੀ ਹਕੀਕਤ ਦੱਸੀ ਕਿ ਮੇਰਾ ਪੁੱਤਰ ਅੰਦਰ ਦਾਖਲ ਏ ਤੇ ਉਹਦੇ ਸਿਰ ਤੇ ਸੱਟ ਲੱਗੀ ਏ, ਸਿਰ ਦਾ ਆਪਰੇਸ਼ਨ ਹੋਣਾ ਏ, ਪਰ ਸਾਡੇ ਕੋਲ ਪੈਸੇ ਨਹੀਂ। ਡਾਕਟਰ ਕਹਿੰਦਾ ਏ ਕਿ ਤੁਸੀਂ ਪੈਸੇ ਜਮ੍ਹਾਂ ਕਰਵਾ ਦਿਓ, ਮੈਂ ਆਪਰੇਟ ਕਰ ਦੇਵਾਂਗਾ ਤਾਂ ਜੋ ਉਸ ਦੀ ਜਾਨ ਬਚ ਸਕੇਗੀ। ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਇਹ ਗੱਲ ਸੁਣ ਕੇ ਜੋ ਨਿਹੰਗ ਸਿੰਘ ਸਨ, ਉਹ ਕਹਿੰਦੇ, ਪੁੱਤਰ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਚੱਲਦਾ, ਆਪਾਂ ਡਾਕਟਰ ਨਾਲ ਗੱਲ ਕਰਦੇ ਆਂ। ਕਹਿੰਦੇ ਮੈਂ ਉਹਨਾਂ ਦੇ ਨਾਲ ਡਾਕਟਰ ਦੇ ਕੋਲ ਚਲੀ ਗਈ ਤੇ ਉਹ ਨਿਹੰਗ ਸਿੰਘ ਜਿਹੜੇ ਸੀਗੇ, ਉਹਨਾਂ ਨੇ ਡਾਕਟਰ ਨਾਲ ਗੱਲ ਕੀਤੀ ਕਿ ਤੁਸੀਂ ਇਹਨਾਂ ਦੇ ਬੇਟੇ ਦਾ ਆਪਰੇਸ਼ਨ ਕਰੋ, ਕੋਈ ਗੱਲ ਨਹੀਂ, ਪੈਸੇ ਅਸੀਂ ਤੁਹਾਨੂੰ ਦੇ ਦੇਵਾਂਗੇ। ਸੋ ਸਾਧ ਸੰਗਤ ਜੀ, ਉਹਨਾਂ ਡਾਕਟਰਾਂ ਨੇ ਉਸ ਬੱਚੇ ਦਾ ਆਪਰੇਸ਼ਨ ਕਰਨਾ ਸ਼ੁਰੂ ਕਰ ਦਿੱਤਾ। ਤੇ ਉਹ ਭੈਣ ਜੀ ਕਹਿੰਦੇ, ਜਦੋਂ ਮੇਰੇ ਪਤੀ ਉੱਥੇ ਆਏ ਤਾਂ ਮੈਂ ਉਹਨਾਂ ਨੂੰ ਦੱਸਿਆ ਕਿ ਉਹ ਕਹਿੰਦੇ ਕਿ ਬੇਟੇ ਦਾ ਕੀ ਹਾਲ ਏ, ਤਾਂ ਮੈਂ ਕਿਹਾ ਕਿ ਉਸ ਦਾ ਆਪਰੇਸ਼ਨ ਹੋ ਰਿਹਾ ਏ। ਉਹਨਾਂ ਮੈਨੂੰ ਪੁੱਛਿਆ ਕਿ ਆਪਾਂ ਤਾਂ ਪੈਸੇ ਹੀ ਨਹੀਂ ਜਮ੍ਹਾਂ ਕਰਾਏ ਤੇ ਆਪਰੇਸ਼ਨ ਕਿੱਦਾਂ ਹੋ ਰਿਹਾ ਏ? ਉਹ ਭੈਣ ਜੀ ਕਹਿੰਦੇ ਕਿ ਇੱਥੇ ਨਿਹੰਗ ਸਿੰਘ ਆਏ ਨੇ, ਉਹਨਾਂ ਨੇ ਕਿਹਾ ਹੈ, ਡਾਕਟਰ ਨਾਲ ਗੱਲ ਕੀਤੀ ਏ ਤੇ ਉਹਨਾਂ ਨੇ ਆਪਰੇਸ਼ਨ ਕਰਨਾ ਸ਼ੁਰੂ ਕਰ ਦਿੱਤਾ ਏ। ਸੋ ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਸਾਡੇ ਬੇਟੇ ਦਾ ਆਪਰੇਸ਼ਨ ਸਕਸੈਸਫੁਲ ਰਿਹਾ ਤੇ ਸਾਡਾ ਬੇਟਾ ਤੰਦਰੁਸਤ ਹੋ ਗਿਆ। ਪਰ ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਜਿਹੜੇ ਉਹ ਨਿਹੰਗ ਸਿੰਘ ਆਏ ਸਨ ਸਾਡੀ ਮਦਦ ਕਰਨ ਦੇ ਲਈ, ਉਹ ਨਿਹੰਗ ਸਿੰਘ ਇੱਕ ਤਾਂ ਥੋੜ੍ਹੇ ਨੌਜਵਾਨ ਸਨ ਤੇ ਵਿੱਚੋਂ ਦੋ ਜਣੇ ਸਨ ਜਿਹੜੇ ਉਹ ਬਹੁਤ ਬਜ਼ੁਰਗ ਸਨ, ਵੀ ਕਾਫੀ ਏਜ 'ਚ ਸਨ। ਤੇ ਉਹ ਭੈਣ ਜੀ ਕਹਿੰਦੇ, ਜਦੋਂ ਅਸੀਂ ਡਾਕਟਰ ਨੂੰ ਪੁੱਛਿਆ ਕਿ ਸਾਡੇ ਬਿੱਲ, ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਬਿੱਲ ਜਿਹੜੇ ਨਿਹੰਗ ਸਿੰਘ ਆਏ ਸਨ, ਬਾਬਾ ਜੀ ਆਏ ਸਨ, ਉਹ ਪੇਮੈਂਟ ਤੁਹਾਡੀ ਸਾਰੀ ਕਰ ਗਏ ਨੇ, ਤੁਹਾਨੂੰ ਸਿਰਫ ਡਿਸਚਾਰਜ ਦੇ ਹੀ ਫਾਰਮ ਫਿਲ ਕਰਨਾ ਹੈ। ਸਾਧ ਸੰਗਤ ਜੀ, ਜਦੋਂ ਉਹਨਾਂ ਨੂੰ ਉਹ ਕਹਿੰਦੇ ਕਿ ਡਾਕਟਰ ਨੇ ਇਹ ਗੱਲ ਕਹੀ ਸਾਨੂੰ, ਤਾਂ ਸਾਡੇ ਤਾਂ ਮੂੰਹੋਂ ਇੱਕ ਸ਼ਬਦ ਨਿਕਲਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਸਾਡੇ ਤੇ ਕਿੰਨੀ ਕਿਰਪਾ ਕੀਤੀ ਹੈ ਕਿ ਸਾਡੇ ਬੱਚੇ ਦੀ ਅੱਜ ਜਾਨ ਬਚ ਗਈ ਏ। ਉਹ ਭੈਣ ਜੀ ਕਹਿੰਦੇ ਕਿ ਜਿਹੜੇ ਉਹ ਨਿਹੰਗ ਸਿੰਘ ਆਏ ਸਨ, ਨਾ ਤਾਂ ਮੈਂ ਉਹਨਾਂ ਨੂੰ ਪਹਿਲਾਂ ਕਦੇ ਦੇਖਿਆ ਸੀ ਤੇ ਨਾ ਹੀ ਬਾਅਦ ਵਿੱਚ ਦੇਖਿਆ। ਉਹ ਬਾਬਾ ਦੀਪ ਸਿੰਘ ਜੀ ਦੇ ਵੱਲੋਂ ਭੇਜੇ ਹੋਏ ਸਿੰਘ ਸਨ, ਜੋ ਕਿ ਉਸ ਸਮੇਂ ਸਾਡੀ ਮਦਦ ਕਰਨ ਆਏ ਸਨ, ਸਾਡੇ ਬੱਚੇ ਦੀ ਜਾਨ ਬਚਾ ਕੇ ਗਏ, ਕਿਉਂਕਿ ਉਹ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦੇ ਸਨ ਤੇ ਬਾਬਾ ਦੀਪ ਸਿੰਘ ਜੀ ਕਦੇ ਵੀ ਮੁਸੀਬਤ ਵਿੱਚ ਆਪਣੇ ਬੱਚਿਆਂ ਨੂੰ ਇਕੱਲੇ ਨਹੀਂ ਛੱਡਦੇ। ਉਹ ਚਾਹੇ ਕਿਸੇ ਵੀ ਰੂਪ ਵਿੱਚ ਆਉਣ, ਪਰ ਆ ਕੇ ਆਪਣੀ ਬੱਚਿਆਂ ਦੀ ਮਦਦ ਜ਼ਰੂਰ ਕਰਦੇ ਹਨ। ਇਸੇ ਤਰ੍ਹਾਂ ਉਹ ਭੈਣ ਜੀ ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਨੇ ਸਾਡੀ ਮਦਦ ਕੀਤੀ ਤੇ ਸਾਡੇ ਬੱਚੇ ਦੀ ਜਾਨ ਬਚ ਗਈ। ਜਦੋਂ ਉਹ ਜਿਹੜੇ ਨੌਜਵਾਨ ਨਿਹੰਗ ਬੈਠੇ ਹੋਏ ਸਨ, ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਅਸੀਂ ਤੁਹਾਡੇ ਪੈਸੇ ਕਿਵੇਂ ਵਾਪਸ ਕਰਾਂਗੇ, ਤਾਂ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਪੈਸੇ ਵਾਪਸ ਕਰਨ ਦੀ ਲੋੜ ਨਹੀਂ, ਬਾਬਾ ਜੀ ਕਹਿ ਕੇ ਗਏ ਨੇ ਕਿ ਤੁਸੀਂ ਆਪਦੇ ਬੱਚੇ ਨੂੰ ਕਲਗੀਧਰ ਪਾਤਸ਼ਾਹ ਦਾ ਪੁੱਤਰ ਬਣਾਇਓ, ਗੁਰਸਿੱਖ ਬੱਚਾ ਬਣਾਇਓ, ਪੈਸੇ ਵਾਪਸ ਕਰਨ ਦੀ ਲੋੜ ਨਹੀਂ ਗੀ। ਜਦੋਂ ਤੁਸੀਂ ਆਪਦੇ ਬੱਚੇ ਨੂੰ ਗੁਰਸਿੱਖ ਬੱਚਾ ਬਣਾ ਦਿਓਗੇ ਤੇ ਸਾਡਾ ਉਧਾਰ ਸਾਰਾ ਲਹਿ ਜਾਵੇਗਾ ਆਪਣੇ ਆਪ ਹੀ। ਸੋ ਸਾਧ ਸੰਗਤ ਜੀ, ਉਹ ਭੈਣ ਜੀ ਕਹਿੰਦੇ ਕਿ ਜਦੋਂ ਸਾਡਾ ਬੱਚਾ ਆਇਆ ਘਰੇ, ਉਸ ਤੋਂ ਬਾਅਦ 'ਚ ਅਸੀਂ ਉਸ ਨੂੰ ਅੰਮ੍ਰਿਤ ਛਕਾਇਆ ਤੇ ਗੁਰਸਿੱਖ ਬੱਚਾ ਬਣਾਇਆ। ਹੁਣ ਅਸੀਂ ਹਰ ਮਹੀਨੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਮੱਥਾ ਟੇਕਣ ਜਾਂਦੇ ਹਾਂ ਤੇ ਇਸ ਸਮੇਂ ਸਾਡੇ ਬੱਚੇ ਨੂੰ ਸਰਕਾਰੀ ਨੌਕਰੀ ਵੀ ਮਿਲ ਚੁੱਕੀ ਹੈ ਤੇ ਸਾਡੇ ਘਰ ਦੇ ਹਾਲਾਤ ਵੀ ਬਹੁਤ ਵਧੀਆ ਸੁਧਰ ਗਏ ਹਨ। ਸਾਡੇ ਕੋਲ ਪੈਸੇ ਵੀ ਵਾਧੂ ਹਨ ਤੇ ਸਾਡੇ ਵੀ ਘਰ ਵਿੱਚ ਬਹੁਤ ਬਰਕਤਾਂ ਵੀ ਹਨ। ਹਰ ਪਾਸਿਓਂ ਅਸੀਂ ਸੁਖੀ ਹਾਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ। ਸੋ ਸਾਧ ਸੰਗਤ ਜੀ, ਬਾਪੂ ਐਵੇਂ ਕਰਦੇ ਨੇ ਆਪਣੇ ਬੱਚਿਆਂ ਦੀ ਮਦਦ। ਬਾਬਾ ਜੀ ਆਪਣੇ ਬੱਚਿਆਂ ਨੂੰ ਕਦੇ ਇਕੱਲਾ ਨਹੀਂ ਛੱਡਣਗੇ, ਉਹ ਆਪਣੇ ਅੰਗ ਸੰਗ ਹੁੰਦੇ ਨੇ। ਬਸ ਇੱਕ ਮਨ ਇੱਕ ਚਿੱਤ ਹੋ ਕੇ ਤੁਸੀਂ ਇੱਕ ਵਾਰ ਉਹਨਾਂ ਨੂੰ ਪੁਕਾਰ ਕੇ ਵੇਖੋ, ਤੁਹਾਡੇ ਸਾਰੇ ਦੁੱਖ ਕਸ਼ਟ ਕੱਟ ਕੇ ਲੈ ਜਾਣਗੇ। ਸੋ ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਨਾ।